ਬੀਤੇ ਦਿਨੀ jalandhar ਤੋਂ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਇੱਕ ਮਹਿਲਾ ਦਾ ਵੀਡੀਓ ਵਾਇਰਲ ਹੋਇਆ ਸੀ, ਜਿਸ ਦੇ ਵਿੱਚ ਉਹ ਉਲਝਦੀ ਹੋਈ ਨਜ਼ਰ ਆਉਂਦੀ ਆ। ਤਾਂ ਇਸ ਮਾਮਲੇ ਦੇ ਵਿੱਚ ਹੁਣ ਉਸ ਵੇਲੇ ਨਵਾਂ ਮੋੜ ਆ ਗਿਆ, ਜਦੋਂ ਇਸ ਮਾਮਲੇ ਦੇ ਵਿੱਚ ਇਹ ਪੀੜਤ ਮਹਿਲਾ ਮੀਡੀਆ ਦੇ ਸਾਹਮਣੇ ਆ ਗਈ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਉਸ ਵੀਡੀਓ ਤੇ ਨਜ਼ਰ ਮਰਵਾਉਂਦੇ ਹਾਂ, ਜਿਸ ਕਰਕੇ ਇਹ ਸਾਰਾ ਵਿਵਾਦ ਭਖਿਆ।
ਸੋ ਲਾਈਵ ਤਸਵੀਰਾਂ ਦਿਖਾ ਰਿਹਾ jalandhar ਤੋਂ ਰੇਲਵੇ ਸਟੇਸ਼ਨ ਤੇ ਚੈਕਿੰਗ ਚੱਲ ਰਹੀ ਹੈ। ਤੇ ਮੌਕੇ ਤੇ ਗੱਡੀ ਚੈੱਕ ਕੀਤੀ ਜਾ ਰਹੀ ਹੈ।
ਇਹ ਇੱਥੇ ਦੇ ਰਹਿਣ ਵਾਲੇ ਆ ਤੇ ਨੋਨ ਨੇ ਸਾਡੇ ਤੇ ਆਪਣੇ ਖਾਣਾ ਵਗੈਰਾ ਲੈ ਕੇ ਆਏ ਸੀਗੇ ਤੇ ਮੈਂ ਉਹਨਾਂ ਨੂੰ ਮਿਲ ਕੇ
ਫਸਟ ਆਫ ਆਲ ਭਾਜੀ, ਕੈਮਰਾ ਬੰਦ ਕਰੋ।
ਕਿਉਂ ਸਰ, ਚੈੱਕ ਕਰੋ ਗੱਡੀ।
ਕੈਮਰਾ ਬੰਦ।
ਕੀ ਬੰਦ?
ਕੈਮਰਾ ਬੰਦ।
ਲਾਈਵ ਚੱਲ ਰਿਹਾ ਵਾ, ਰਿਪੋਰਟਰ ਹੈ ਮੇਰੇ ਤੋਂ ਹੱਕ ਆ। ਸਰ, ਗੱਡੀ ਚੈੱਕ ਕੀਤੀ ਜਾਵੇ ਕਾਈਂਡਲੀ।
ਕਿਹੜੀ ਗੱਲੋਂ ਗੱਡੀ ਚੈੱਕ ਕੀਤੀ ਜਾਵੇ?
ਸਰ, ਗੱਡੀ ਚੈੱਕ ਕਰੋ।
ਕਿਹੜੀ ਗੱਲੋਂ ਗੱਡੀ ਚੈੱਕ ਕੀਤੀ ਜਾਵੇ?
ਮੈਡਮ, ਚੁੱਪ ਕਰੋ, ਅਸੀਂ ਤੁਹਾਨੂੰ ਤੁਹਾਡੇ ਨਾਲ ਨਹੀਂ ਗੱਲ ਕਰਦੇ,
ਜੀ।
ਕਿਹੜੀ ਗੱਲੋਂ ਗੱਡੀ ਚੈੱਕ ਕੀਤੀ
ਉਹਨਾਂ ਨਾਲ ਗੱਲ ਕਰਦੇ ਆ।
ਜੀ।
ਜਾਵੇ? ਕਾਲਾ ਮਾਲ ਵੇਚਦੇ ਪਿਆ ਤੂੰ?
ਕਿਹੜਾ ਮਾਲ?
ਕਿਹੜੀ ਗੱਲੋਂ ਗੱਡੀ ਤੂੰ ਲਾਈਵ ਹੋਇਆ ਹੈ?
ਤੁਹਾਨੂੰ ਪਤਾ ਕਿਹੜੇ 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 ਮਾਲ ਦਾ ਤੁਹਾਨੂੰ ਪਤਾ?
ਕਿਹਦੇ ਤੋਂ ਪੁੱਛ ਕੇ ਤੂੰ ਲਾਈਵ ਹੋਇਆ? ਕਿਹਦੇ ਤੋਂ ਪੁੱਛ ਕੇ ਤੂੰ ਸਾਡੀ ਵੀਡੀਓ ਸ਼ੂਟ ਕਰ ਰਿਹਾ ਹੈ?
ਕਿਹਦੇ ਕੋ? ਮੈਨੂੰ ਕਿਸੇ ਕੋ, ਮੈਨੂੰ ਕੋ ਪਿੱਛੇ ਲੋੜ। ਤੁਸੀਂ ਇੱਥੇ ਖੜੇ ਸਟੇਸ਼ਨ ਤੇ, ਤੁਸੀਂ ਸਟੇਸ਼ਨ ਤੇ ਖੜੇ ਜੀ।
ਕੈਮਰਾ ਬੰਦ ਕਰ। ਕੈਮਰਾ ਬੰਦ। ਸਟੇਸ਼ਨ ਤੇ ਖੜੀ, ਜਿੱਥੇ ਮਰਜ਼ੀ ਖੜੀ ਮੈਂ ਤੁਹਾਡੇ
ਹਾਂ, ਤੁਸੀਂ ਪੁਲਿਸ ਦੇ ਹੱਥ 'ਚ ਖੜੇ। ਗੱਡੀ ਚੈੱਕ ਕਰੋ ਸਰ, ਗੱਡੀ ਚੈੱਕ ਕਰੋ ਜੀ।
ਕਿਹੜੀ ਗੱਡੀ ਚੈੱਕ ਕਰੋ?
ਗੱਡੀ ਉਹਨਾਂ ਦੀ ਰੇਲਵੇ ਸਟੇਸ਼ਨ ਤੇ ਖੜਿਆ, ਰੇਲਵੇ ਦੇ ਜੀਆਰਪੀ ਦਾ
ਜੀ।
ਰੇਲਵੇ ਸਟੇਸ਼ਨ ਤੇ ਖੜੀ ਹੈ, ਫੈਮਿਲੀ ਮੈਂਬਰ ਨੇ ਸਾਡੇ ਉਹ।
ਬੰਦਾ ਇਹਨੇ ਨਹੀਂ, ਉਹਨਾਂ ਦੀ ਉਹਨਾਂ ਦੀ ਹਦੂਦ ਦੇ ਅੰਦਰ ਆ ਜੀ।
ਸਰ, ਆਪ ਹੀ ਗੱਡੀ ਚੈੱਕ ਕਰਾ ਦਿਓ।
ਮੈਂ ਅੰਦਰ ਨਹੀਂ ਹੈਗੀ, ਮੈਂ ਬਾਹਰ ਆ।
ਸਰ, ਗੱਡੀ ਸਰ ਚੈੱਕ ਕਰਾ ਦਿਓ ਜੀ।
ਲਾਈਵ ਪਹਿਲਾਂ ਕੈਮਰਾ ਬੰਦ ਕਰ।
ਸਰ ਉਹਨਾਂ ਨੂੰ ਕਰਾਓ।
ਗੱਡੀ ਚੈੱਕ ਕਰੋ।
ਗੱਡੀ ਚ ਕਰ ਲਓ, ਮੂਹਰੇ ਕਰ ਲਓ ਕੈਮਰਾ।
ਇਹ ਕੀ ਕਰਨਾ ਗਾੜੀ ਚ?
ਵੇਖ ਵੇਖ ਨਾ ਕਰ, ਵੇਖ ਵੇਖ ਨਾ ਕਰ। ਤੇਰੇ ਨਾਲ ਮੈਂ ਇੱਜ਼ਤ ਨਾਲ ਗੱਲ ਕਰ ਰਿਹਾ।
ਮੈਂ ਵੀ ਇੱਜ਼ਤ ਨਾਲ ਗੱਲ ਕਰ ਲਈ।
ਹੱਥ ਹੁੱਥ ਨਾ ਮੇਰੇ ਨਾਲ ਹਿਲਾ। ਤੂੰ ਤੂੰ ਨਾ ਕਰ, ਤੂੰ ਤੂੰ ਨਾ ਕਰ, ਤੂੰ ਤੂੰ ਨਾ ਕਰ ਮੇਰੇ ਨਾਲ।
ਜੇ ਇਹ ਤੁਸੀਂ ਕੰਮ ਕਰਨਾ ਫਿਰ ਸਾਡੇ
ਠੀਕ ਹੈ ਨਾ?
ਸਰ, ਆਪਣੇ ਲੇਡੀ ਸਟਾਫ ਤੋਂ ਉਹਨਾਂ ਨੂੰ ਬੋਲਣ ਦੇ।
ਆਪਣੇ ਕਾਰ ਹੋਏਗਾ, ਮੇਰੇ ਅੱਗੇ ਕੋਈ ਪ੍ਰੈਸ ਰਿਪੋਰਟਰ ਨਹੀਂ ਕਰਨੀ।
ਤੁਸੀਂ ਵੀ ਸਾਡੇ ਕੇ ਕੁਛ ਨਹੀਂ ਆ, ਠੀਕ ਆ?
ਮੈਡਮ ਜੀ।
ਮੈਂ ਕਿਸੇ ਗੱਲ ਨਹੀਂ ਅਸੀਂ ਕਰ ਰਹੇ।
ਮੈਂ ਆਪਣਾ ਕੰਮ ਕਰ ਰਿਹਾ, ਤੁਹਾਡੇ ਨਾਲ ਦਾ ਹੀ ਆ।
ਅਸੀਂ ਕਿਸੇ ਮੁੰਡਿਆਂ ਨਾਲ ਨਹੀਂ ਆਏ ਹੈਗੇ ਜਿਹੜੀ ਤੂੰ ਸਾਡੀ ਵੀਡੀਓ
ਸਰ, ਇਹ ਕੀ ਲੱਗਦਾ ਤੁਹਾਡੇ? ਇਹ ਕੀ ਲੱਗਦੇ ਤੁਹਾਡੇ?
ਨੋਨ ਨੇ ਕੋਈ
ਨਹੀਂ, ਕੀ ਲੱਗਦੇ ਨੇ?
ਲੋਨ ਨਹੀਂ
ਘਰ ਦੇ ਫੈਮਿਲੀ ਮੈਂਬਰ
ਤੇ ਇਹਨਾਂ ਨੂੰ ਬੋਲਣ ਦੀ ਮਾੜੀ ਸੈਂਸ ਸਿਖਾਓ ਹਨਾ।
ਅਸੀਂ ਤੁਹਾਨੂੰ ਪਹਿਲਾਂ ਕਿਹਾ
ਜਦੋਂ ਤੁਸੀਂ ਆਪਣੀ ਡਿਊਟੀ ਕਰਦੇ, ਤੁਹਾਡੇ ਨਾਲ ਵੀ ਇਦਾਂ ਹੀ ਬੋਲਦੇ ਆ?
ਪੁਲਿਸ ਵਾਲੇ ਹੋ ਰਿਹਾ, ਕਿਹੜੇ ਗੱਲੋਂ ਲਾਈਵ ਹੋ ਰਹੀ ਹੈ?
ਨਹੀਂ, ਤੁਹਾਡੇ ਨਾਲ ਵੀ ਇਦਾਂ ਹੀ ਬੋਲਦੇ ਆ ਜੀ।
ਨਹੀਂ, ਤੂੰ ਲਾਈਵ ਕਿਹੜੀ ਗੱਲੋਂ ਹੋ ਰਿਹਾ? ਜਦੋਂ ਮੈਂ ਤੈਨੂੰ ਪਹਿਲਾਂ ਉਹਨਾਂ ਨੇ ਕਿਹਾ ਕਿ ਸਾਡੇ ਫੈਮਿਲੀ ਮੈਂਬਰ ਹੈ, ਮੈਂ ਵੀ ਕਿਹਾ ਕਿ ਭਾਜੀ ਅਸੀਂ ਫੈਮਿਲੀ ਮੈਂਬਰ ਆ। ਫਿਰ ਤੇਰਾ ਮਤਲਬ ਨਹੀਂ ਹੈਗਾ ਤੂੰ ਪੁਲਿਸ ਲੈ ਕੇ ਤੇ ਮੇਰੀ ਗੱਡੀ ਤੇ ਚੈਕਿੰਗ ਕਰਨ ਵਾਲਾ ਤੂੰ ਹੁੰਦਾ ਕੌਣ ਹੈ?
ਮੈਂ ਬਾਕੀ ਗੱਡੀਆਂ ਦੀ ਪੁਲਿਸ ਚੈੱਕ ਨਹੀਂ ਕਰਦੀ?
ਮੇਰੀ ਗੱਡੀ ਤੇ ਚੈਕਿੰਗ ਕਰਨ ਵਾਲਾ ਹੁੰਦਾ ਕੌਣ ਹੈ?
ਬਾਕੀ ਗੱਡੀਆਂ ਪੁਲਿਸ ਨਹੀਂ ਚੈੱਕ ਕਰਦੀ?
ਬਿਨਾਂ ਪਰਮਿਸ਼ਨ ਦੇ ਮੇਰੀ ਗੱਡੀ ਤੇ ਹੱਥ ਕਿੱਦਾਂ ਲਾਇਆ?
ਨਾਲ ਮੁਲਾਜ਼ਮ ਆਏ, ਮੈਂ ਚੈੱਕ ਕੀਤੀ।
ਮੁਲਾਜ਼ਮ ਆਏ ਨੇ, ਮੁਲਾਜ਼ਮ ਮੁੰਡਿਆਂ ਦੇ ਵਿੱਚ ਹੋਈਏ, ਫੇਰ ਤੇਰਾ ਫਰਜ਼ ਬਣਦਾ ਲਾਈਵ ਹੋਣ ਦਾ।
ਮੁਲਾਜ਼ਮ ਚੈੱਕ ਕਰ ਰਹੇ ਆ, ਮੁਲਾਜ਼ਮ ਮੈਂ ਨਹੀਂ ਚੈੱਕ ਕਰ ਰਿਹਾ। ਮੈਂ ਨੀ- ਸਰ, ਮੈਂ ਚੈੱਕ ਕਰ ਰਿਹਾ ਕਿ ਤੁਸੀਂ ਚੈੱਕ ਕਰ ਰਹੇ?
ਮੈਨੂੰ ਇਸ ਗੱਲ ਦਾ
ਸਾਨੂੰ ਸ਼ੱਕੀ ਲੱਗੀ, ਅਸੀਂ ਚੈੱਕ ਕਰਾਤੀ। ਸਾਨੂੰ ਚੱਕੀ ਲੱਗੀ, ਸਾਨੂੰ ਸ਼ੱਕੀ ਲੱਗੀ, ਅਸੀਂ ਚੈੱਕ ਕਰਾਤੀ।
ਮੁੰਡੇ ਹੋਣ, ਅਸੀਂ ਮੁੰਡੇ ਲਾਈਵ ਹੋਣ ਦਾ, ਗੱਡੀ ਚੈੱਕ ਕਰਨ ਦਾ। ਜਦੋਂ ਤੂੰ ਪਹਿਲਾਂ ਆਇਆ, ਤੈਨੂੰ ਫੈਮਿਲੀ ਮੈਂਬਰ ਆ, ਮੈਂ ਵੀ ਕਿਹਾ ਕਿ ਫੈਮਿਲੀ ਮੈਂਬਰ ਆ।
ਹੈ ਨਹੀਂ ਕੁਛ ਵੀ ਯਾਰ।
ਅੱਗੇ ਵੀ ਸਾਡੇ ਜਾਓ, ਸਾਰੇ ਚੈੱਕ ਕਰ ਲਓ।
ਦੇਖ।
ਇਹ ਹੋ ਕੇ ਗਿਆ ਜਦੋਂ ਮੈਂ ਪਹਿਲਾਂ ਕਹਿ ਰਹੀ ਸੀ।
ਫੈਮਿਲੀ ਮੈਂਬਰ ਹੈ, ਸਰ ਨੇ ਵੀ ਕਿਹਾ ਫੈਮਿਲੀ ਮੈਂਬਰ ਆ।
ਨਹੀਂ, ਜੇ ਤੁਸੀਂ ਫੈਮਿਲੀ ਮੈਂਬਰ ਇਹਨਾਂ ਚੀਕਾਂ ਮਾਰਨ ਲਈ ਕਿਹੜੀ ਗੱਲ ਆ?
ਮਤਲਬ ਕਿ ਮਤਲਬ ਕਿ ਲਾਈਵ ਹੋਣ ਦਾ ਮਤਲਬ ਕੀ ਤੇਰਾ?
ਇਹਨਾਂ ਚੀਕਾਂ ਮਾਰਨ ਵਾਲੀ ਕੀ ਗੱਲ ਆ? ਮੈਂ ਆਪਣੀ ਫਰਜ਼ ਨਿਭਾ ਰਿਹਾ ਤੁਹਾਡੇ।
ਮੇਰੀ ਗੱਲ ਸੁਣੋ ਸਾਡੀ, ਨਾ ਬੋਲੋ।
ਮੈਂ ਬੋਲੋ। ਬੋਲੋ।
ਅਸੀਂ ਕਿਸੇ ਮੁੰਡਿਆਂ 'ਚ ਨਹੀਂ ਹੈਗੀਆਂ, ਸਾਡੇ ਨਾਲ ਕੋਈ ਮੁੰਡਾ ਨਹੀਂ ਹੈਗਾ ਜਿਹੜਾ ਤੂੰ ਪੁਲਿਸ ਲੈ ਕੇ ਆ ਕੇ ਸਾਡੀ ਗੱਡੀ ਦੀ ਚੈਕਿੰਗ ਕਰਨ ਵਾਲਾ ਹੁੰਦਾ। ਕੌਣ ਹੈ ਤੂੰ?
ਇਹ ਵੀ ਤੁਸੀਂ ਪੁਲਿਸ ਵਾਲਾ ਹੀ ਬਿਠਾਇਆ ਵਾ।
ਇਹ ਮੇਰੇ ਬ੍ਰਦਰ ਨੇ, ਸਾਡੇ ਨੌਨ 'ਚ ਨੇ।
ਹਾਂ, ਇਹ ਪੁਲਿਸ ਵਾਲਾ ਹੀ ਹੈ। ਇਹ ਪੁਲਿਸ ਵਾਲਾ ਹੀ ਹੈ ਤੇ ਬਾਕੀ ਵੀ ਪੁਲਿਸ ਵਾਲੇ ਹੀ ਆਏ ਆ।
ਔਨ ਡਿਊਟੀ ਪੁਲਿਸ ਵਾਲੇ ਮੇਰੇ ਵੀ ਹੈਗੇ ਨੇ, ਮੇਰਾ ਵੀ ਹੈਗਾ ਹੈ।
ਹਾਂ, ਤੇ ਫੇਰ ਸੱਦ ਲਓ, ਸੱਦ ਲਓ।
ਠੀਕ ਹੈ ਨਾ, ਮੇਰੇ ਵੀ ਹੈਗੇ ਨੇ ਪੁਲਿਸ ਵਾਲੇ, ਮੇਰੇ ਮਾਮਾ ਜੀ ਡੀਐਸਪੀ ਨੇ।
ਅਸੀਂ ਹਾਂ, ਫਿਰ ਮੈਂ ਕੀ ਕਰਾਂ ਡੀਐਸਪੀ? ਫਿਰ ਮੈਂ ਕੀ ਕਰਾਂ ਡੀਐਸਪੀ ਤੇ?
ਤੇ ਫਿਰ ਤੂੰ ਮੇਰੀ ਗੱਡੀ ਦੀ ਚੈਕਿੰਗ ਕਿੱਦਾਂ ਕਰਨਾ ਹੈ?
ਮੈਨੂੰ ਕੋਈ ਟੈਨਸ਼ਨ ਨਹੀਂ ਕਿਸੇ ਡੀਐਸਪੀ ਦੀ।
ਮੁੰਡਾ ਕੌਣ ਹੈ?
ਮੈਂ ਆਪਣਾ ਕੰਮ ਕਰ ਰਿਹਾ, ਮੈਨੂੰ ਕਿਸੇ ਡੀਐਸਪੀ ਦੀ ਕੋਈ ਟੈਨਸ਼ਨ ਨਹੀਂ ਗੀ।
ਮੈਂ ਡੀਐਸਪੀ ਤੇ ਫਿਰ ਤੈਨੂੰ ਨਾ
ਜਾਓ, ਡੀਐਸਪੀ ਸਾਹਿਬ ਨੂੰ ਸੱਦ ਲਓ, ਡੀਐਸਪੀ ਸਾਹਿਬ ਨੂੰ ਸੱਦ ਲਓ। ਡੀਐਸਪੀ ਸਾਹਿਬ ਡੀਸੀ ਨਹੀਂ ਲੱਗੇ ਸ਼ਹਿਰ ਦੇ?
ਤੂੰ ਵੀ ਡੀਸੀ ਨਹੀਂ ਲੱਗਾ।
ਹਾਂ, ਤੇ ਮੈਂ ਕਹਿ ਨਹੀਂ ਰਿਹਾ, ਤੁਸੀਂ ਆਪ ਕਹਿ ਰਹੇ ਡੀਐਸਪੀ ਹੈ।
ਹਾਂ, ਤੇ ਤੂੰ ਵੀ ਡੀਸੀ ਨਹੀਂ ਲੱਗਾ।
ਇਹਨਾਂ ਨੂੰ ਬੋਲਣ ਦੀ ਅਕਲ ਸਿਖਾਓ। ਜਿਹੜੇ ਨਾ ਮਾਮਾ ਡੀਐਸਪੀ ਹੈ ਤੇ ਮਾਮਾ ਜੀ ਨਾਲ ਰੱਬ ਨਹੀਂ ਲੱਗੇ।
ਤੈਨੂੰ ਅਕਲ ਤੂੰ ਪਹਿਲਾਂ ਪੁੱਛ ਕੇ ਗਿਆ, ਪਹਿਲਾਂ ਹੀ ਕਿਹਾ ਤਾ।
ਤੇ ਤੂੰ ਕੌਣ ਹੁੰਦੀ ਹੈ? ਤੂੰ ਕੌਣ ਹੁੰਦੀ ਹੈ? ਤੂੰ ਡੀਸੀ ਲੱਗੀ ਹੈ?
ਹਾਂ, ਡੀਸੀ ਲੱਗੀ ਆ।
ਕੀ ਡੀਸੀ ਲੱਗੀ ਹੈ?
ਤੂੰ ਕੌਣ ਹੈ?
ਤੂੰ ਕੌਣ ਹੈ? ਤੇ ਤੂੰ ਕੌਣ ਹੈ? ਬੇਵਕੂਫ ਤੂੰ ਹੈ, ਬੇਵਕੂਫ ਤੂੰ ਹੈ।
ਤੂੰ ਹੈ ਲਾਈਫ, ਤੂੰ ਹੋਣਾ ਬਿਨਾਂ ਗੱਲ ਤੋਂ।
ਮੈਂ ਆਪਣਾ ਕੰਮ ਕਰ ਰਿਹਾ।
ਤੇਰੇ ਘਰ ਮਾਂ ਭੈਣ ਹੈਗੀ?
ਕੀ ਕੀ ਕਰ ਰਹੇ ਸੀ ਗੱਡੀ 'ਚ?
ਤੇਰੇ ਘਰ ਭੈਣਾਂ ਹੈਗੀ? ਤੇਰੀ ਭੈਣਾਂ ਦੀ ਕੋਈ ਵੀਡੀਓ ਸ਼ੂਟ ਕਿ ਮੈਨੂੰ ਰੋਕ।
ਕੀ
ਭੈਣਾਂ ਦਾ ਕੋਈ ਏਦਾਂ ਬੈਠਾ ਹੋਵੇ, ਤੇਰੀ ਭੈਣ ਦੀ ਕੋਈ ਅਸੀਂ ਵੀਡੀਓ ਸ਼ੂਟ ਕਰੀਏ ਫੇਰ?
ਸਾਡੇ ਤੁਸੀਂ ਇੱਥੇ ਸਟੇਸ਼ਨ ਤੇ ਖੜੇ ਸੀ ਨਾ, ਠੀਕ ਆ?
ਮੈਂ ਔਨ ਡਿਊਟੀ ਆ, ਮੈਂ ਜੌਬ ਤੇ ਸੀ, ਠੀਕ ਹੈ ਨਾ? ਮੇਰਾ ਜੌਬ ਦਾ ਕੰਮ ਹੈ।
ਇੱਥੇ ਕਿਹੜੀ ਤੁਸੀਂ, ਇੱਥੇ ਕਿਹੜੀ ਔਨ ਡਿਊਟੀ ਤੁਸੀਂ, ਇੱਥੇ ਕਿਹੜੀ ਤੁਸੀਂ ਪੁਲਿਸ ਦੀ ਭੂਮਿਕਾ ਨਿਭਾ ਰਹੇ ਔਨ ਡਿਊਟੀ ਹੋ ਕੇ?
ਆਏ ਸੀਗੇ ਔਨ ਡਿਊਟੀ ਮੈਂ ਸੀਗੀ, ਮੇਰੀ ਫੈਮਿਲੀ ਭੁੱਖ ਲੱਗੀ ਸੀ, ਅਸੀਂ ਖਾਣ ਆਏ ਸੀ।
ਹੈ? ਨਹੀਂ, ਇੱਥੇ ਕਿਹੜੀ, ਨਹੀਂ, ਇੱਥੇ ਕਿਹੜੀ ਭੂਮਿਕਾ ਨਿਭਾ ਰਹੇ ਤੁਸੀਂ ਡਿਊਟੀ ਦੀ?
ਉਹਨਾਂ ਨੇ ਦੇਖਿਆ ਕਿ
ਇੱਥੇ ਕਿਹੜੀ ਭੂਮਿਕਾ ਨਿਭਾ ਰਹੇ ਹੈ?
ਡਿਊਟੀਆਂ ਨਿਭਾਉਣੀਆਂ ਮੈਨੂੰ ਨਹੀਂ ਸਿਖਾ।
ਹਾਂ, ਤੇ ਸਾਨੂੰ ਵੀ ਨਾ ਸਿਖਾਓ।
ਮਾੜੀ ਮੋਟੀ ਸਾਮੀ ਨਹੀਂ ਹੈਗੀ, ਠੀਕ ਹੈ ਨਾ?
ਕੀ ਉਹ ਸਾਮੀ ਹੋਊਗੀ, ਆਪਣੇ ਘਰ ਚ ਹੋਊਗੀ।
ਮੇਰੇ ਪਿੱਛੇ ਵੀ ਬਹੁਤ ਨੇ।
ਸਾਨੂੰ ਕੋਈ ਟੈਨਸ਼ਨ ਨਹੀਂ ਹੈ ਤੇਰੇ ਅੱਗੇ ਸਾਮੀ ਦੀ। ਸਾਨੂੰ ਕੋਈ ਸਾਮੀ ਦੀ ਟੈਨਸ਼ਨ ਨਹੀਂ ਹੈ।
ਉਹ ਜਾਓ ਯਾਰ, ਤੁਸੀਂ ਕਿੱਥੇ ਲੈ ਆ?
ਨਾ ਕਰਨਾ ਬਹੁਤ, ਪਤਾ ਨਹੀਂ ਕਿੰਨੇ ਪੈਸੇ ਰਿਕਾਰਡਿੰਗ ਬਣਾਉਂਦਾ ਹੈ।
ਤੇ ਤੁਹਾਨੂੰ ਇੱਥੇ ਕਿੰਨੇ ਹੱਕ ਦੇਤਾ ਗੱਡੀ ਲਾ ਕੇ ਖੜੇ ਹੁੰਦਾ
ਰੇਲਵੇ ਸਟੇਸ਼ਨ ਤੇ ਮੈਂ ਸਟੇਸ਼ਨ ਤੇ ਤੂੰ ਰੋਕ ਨਹੀਂ ਸਕਦਾ ਕਿਸੇ ਦੀ ਗੱਡੀ ਨੂੰ।
ਹੈ? ਤੇ ਫਿਰ ਪੁਲਿਸ ਹੀ ਚੈੱਕ ਕਰ ਰਹੀ, ਮੈਂ ਨਹੀਂ ਚੈੱਕ ਕਰ ਰਿਹਾ।
ਕੀ ਨਿਕਲਿਆ ਗੱਡੀ ਚੋਂ?
ਹੈ?
ਕੀ ਬਰਾਮਦ ਹੋਇਆ ਤੈਨੂੰ ਗੱਡੀ ਚੋਂ?
ਤੇ ਚੈੱਕ ਨਹੀਂ ਪੁਲਿਸ ਦਾ ਕਰਨਾ ਫਰਜ਼ ਨਹੀਂ?
ਬਰਾਮਦ ਕੀ ਹੋਇਆ?
ਨਾ ਹੋਵੇ,
ਪੁੱਛਣ ਨਹੀਂ ਤੈਨੂੰ ਮੇਰੀ ਗੱਡੀ ਚੋਂ ਬਰਾਮਦ ਕੀ ਹੋਇਆ?
ਨਾ ਹੋਵੇ ਤੇ ਪੁਲਿਸ ਚੈੱਕ ਨਹੀਂ ਕਰ ਸਕਦੇ? ਤੂੰ ਡੀਸੀ ਲੱਗੀ ਹੈ।
ਹਾਂ ਲੱਗੀ ਆ, ਤੂੰ ਦੱਸ ਕੀ ਕਰੇਗਾ?
ਕੀ ਕਰਾਂਗਾ? ਆਪਣੀ ਚੈਕਿੰਗ ਕਰਾਓ, ਗੱਲ ਮੁੱਕੀ।
ਜਾਓ ਜੀ, ਜਾਓ ਮੈਡਮ।
ਕਹਿਤਾ
ਅਕਲ ਸਿਖਾਓ ਭਾਈ ਇਹਨਾਂ ਨੂੰ, ਹਨਾ?
ਕਹਿਤਾ ਤੁਹਾਨੂੰ ਭਾਜੀ ਮੈਂ
ਜੇ ਇਹਨਾਂ ਦਾ ਮਾਮਾ ਡੀਐਸਪੀ ਤੇ ਮਾਮਾ ਜੀ ਡੀਸੀ ਥੋੜੀ ਲੱਗ ਗਏ।
ਸਮਝਾ
ਮਾਮਾ ਜੀ ਰੂਲ ਨਹੀਂ, ਮਾਮਾ ਜੀ ਦੀ ਗੱਡੀ ਨਹੀਂ ਚੈੱਕ ਹੋ ਸਕਦੀ, ਹਨਾ?
ਕੱਟ ਦੋ।
ਮਾਮਾ ਜੀ ਦੀ ਜਦੋਂ ਗੱਡੀ ਨਹੀਂ ਚੈੱਕ ਹੋ ਸਕਦੀ, ਇਹ ਗੱਡੀ ਪੁਲਿਸ ਨੇ ਚੈੱਕ ਕੀਤੀ ਹੈ।
ਅਸੀਂ ਫੈਮਿਲੀ ਮੈਂਬਰ ਆ। ਉਹਨਾਂ ਨੇ ਕਿਹਾ ਸੀ ਕਿ ਮੈਨੂੰ ਲੋਨ ਤੇ ਨੇ, ਫਿਰ ਤੂੰ ਪੁਲਿਸ ਨੂੰ ਲੈ ਕੇ ਕਿਹੜੀ ਗੱਲੋਂ ਆਇਆ ਗੱਡੀ ਚੈੱਕ ਕਰਨ?
ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਉਹ ਚਲੋ ਕੋਈ ਨੀ, ਗੱਲ ਹੁੰਦੀ ਆ।
ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਜਦੋਂ ਭਾਜੀ ਤੁਹਾਨੂੰ ਇਹ ਪਹਿਲਾਂ ਕਹਿ ਚੁੱਕੇ ਆ ਕਿ ਅਸੀਂ ਨੋਨ ਚ ਵਾਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਮਤਲਬ ਕਿ ਕੁੜੀਆਂ ਪੁਲਿਸ ਲੈ ਕੇ ਆ ਕੇ ਮੇਰੀ ਗੱਡੀ ਚੈੱਕ ਕਰਨ ਦਾ
ਉਹ ਚਲੋ ਕੋਈ ਨਹੀਂ, ਉਦਾਂ ਲਾ।
ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਚੈੱਕ ਕਰ ਰਿਹਾ ਤੇ ਮਤਲਬ ਕਿ ਲਾਈਵ ਹੋਣ ਦਾ।
ਚਲੋ ਕੋਈ ਨਹੀਂ।
ਮੈਂ ਲਾਈਵ ਚਲਾ ਰਿਹਾ।
ਕਿਹੜੀ ਗੱਲੋਂ ਲਾਈਵ
ਜਾਓ, ਜਾ ਕੇ ਰਿਟ ਪਾ ਦਿਓ, ਰਿਟ ਪਾ ਦਿਓ ਜਾ ਕੇ।
ਰਿਟ ਪਾਣੀ ਸੌਖੀ ਨਹੀਂ ਹੈਗੀ।
ਪਾ ਦਿਓ ਤੁਸੀਂ, ਤੁਹਾਨੂੰ ਹੀ ਕਹਿ ਰਹੇ ਆ।
ਪਾਣੀ ਨੂੰ ਹੱਥ ਪਾਣਾ ਸੌਖਾ ਨਹੀਂ ਹੈਗਾ।
ਕੀ? ਕੀ?
ਠੀਕ ਹੈ, ਮਾੜੀ ਮੋਟੀ ਸਾਮੀ ਨਹੀਂ ਹੈਗੀ, ਲਵਾਣਿਆਂ ਦੇ ਧੀਆਂ ਨੇ ਵੀ।
ਸਾਨੂੰ ਸਾਮੀ ਸੁਮੀ ਦੀ ਕੋਈ ਟੈਨਸ਼ਨ ਨਹੀਂ ਹੈ, ਨਾ ਸਾਨੂੰ ਪੈਸੇ ਪੂਸੇ ਦੀ ਟੈਨਸ਼ਨ ਹੈ। ਉਹ ਭੁਲੇਖਾ ਕੱਢ ਦਿਓ ਤੁਸੀਂ ਆ।
ਤੂੰ ਲਾਈਵ ਹੋਏਗਾ ਤੇ ਆਪਣਾ ਆਪ ਦਿਖਾਏਗਾ। ਗੱਲਾਂ ਮੌਤ ਦੇ।
ਸੋ ਇਹ ਤਸਵੀਰਾਂ ਨੇ jalandhar ਦੀਆਂ, ਦੱਸਦੀ ਕਿ ਅਜਿਹੀਆਂ ਲੜਕੀਆਂ ਰਾਤ ਨੂੰ ਸਟੇਸ਼ਨ ਤੇ ਘੁੰਮ ਰਹੀਆਂ ਨੇ।
ਬਿਲਕੁਲ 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 ਪੇਜ ਤੋਰੀ ਗਈ ਹੈ ਵੈਸੇ।
ਸੋ ਲਾਈਵ ਤਸਵੀਰਾਂ ਤੁਸੀਂ jalandhar ਦੇਖ ਸਕਦੇ ਹੋ। ਮੌਕੇ ਤੇ ਲੜਕੀ ਵੱਲੋਂ ਹੰਗਾਮਾ ਵੀ ਕਾਫੀ ਕੀਤਾ ਗਿਆ। ਮੌਕੇ ਦੇ ਨਾਲ ਮੁਲਾਜ਼ਮ ਬੈਠਾ ਸੀਗਾ ਜੀਆਰਪੀ ਦਾ। ਸੋ ਲੜਕੀ ਵੱਲੋਂ ਕਾਫੀ ਧੌਂਸ ਦਿਖਾਈ ਗਈ ਅਫਸਰਸ਼ਾਹੀ ਦੀ। ਸੋ jalandhar ਦੀਆਂ ਤਸਵੀਰਾਂ ਨੇ। ਸੋ ਸਰ, ਇੱਥੇ ਬਾਕੀ ਵੀ ਗੱਡੀਆਂ ਲੱਗੀਆਂ ਉਹਨਾਂ ਚੈਕਿੰਗ ਕਰਨਾ ਤੁਹਾਡਾ ਫਰਜ਼ ਹੈ, ਹਨਾ?
ਚੈਕਿੰਗ ਕਰੀ ਦੀ ਆ ਹੁਣ।
ਹਨਾ?
ਕਹਿੰਦਾ ਵਾ ਮੁਲਾਜ਼ਮ ਸਾਹਿਬ ਦੱਸਦੇ ਪਏ ਵੀ ਮੇਰੇ
ਨਹੀਂ, ਭਾਵੇਂ ਰਿਲੇਟਿਵ ਹੋਵੇ, ਇਹ ਗੱਡੀ ਕੋਈ ਚੈੱਕ ਕੀਤੀ ਕੋਈ ਐਡਾ ਵੱਡਾ ਮੈਟਰ ਨਹੀਂ, ਹਨਾ?
ਨਹੀਂ, ਕੋਈ ਗੱਲ ਨਹੀਂ।
ਜੋ ਲੜਕੀ ਬਣਾ ਰਹੀ ਸੀਗੀ।
ਫਰਜ਼ ਆ, ਆਪਾਂ ਚੈੱਕ ਕਰਨਾ।
ਬਿਲਕੁਲ।
ਦੱਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉੱਥੇ ਇਸ ਮਾਮਲੇ ਦੇ ਉੱਤੇ ਪੀੜਤ ਮਹਿਲਾ ਖੁਸ਼ੀ ਤੇ ਇੱਕ ਹੋਰ ਮਹਿਲਾ ਹਰਮਿੰਦਰ ਕੌਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਬਾਹਰ ਖਾਣਾ ਖਾਣ ਆਏ ਸੀ। ਇਸ ਦੌਰਾਨ ਕੁਝ ਲੜਕਿਆਂ ਨੇ ਉਹਨਾਂ ਦੇ ਨਾਲ ਬਦਤਮੀਜ਼ੀ ਕੀਤੀ ਸੀ ਅਤੇ ਚੈਕਿੰਗ ਦੌਰਾਨ ਉਸ ਦਾ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤਾ ਗਿਆ।
मैम, क्या नाम है आपका?
खुशी।
खुशी जी, 1-2 की तारीख के दरमियानी रात जो इंसिडेंट हुआ है उसमें दिखाई दिया कि पुलिस वाले आपकी गाड़ी की चेकिंग कर रहे थे और वहाँ पर किसी से बहसबाजी हो रही थी, तो ये क्या था पूरा मामला?
सर कुछ नहीं था, एक्चुअली मेरा इवेंट्स का काम है, तो मैं उसी टाइम अपनी जॉब से फ्री होके तो हम खाना खाने के लिए जस्ट आए थे वहाँ पे। तो हमने जैसे गाड़ी लगाई, ऑर्डर दिया, तो ये दो लड़के पहले बाइक पे थे, मास्क पहना हुआ था इन्होंने, तो इन्होंने हमारे साथ कुछ रूड बिहेव किया, बदतमीजी की। तो जब हमने इनसे मना किया तो ये धमकी देने लगे कि तू मुझे जानती नहीं है, मैं क्या कर सकता हूँ, अब तू देख मैं तेरा क्या बनाता हूँ, ये वो है। तो मैंने गाड़ी पार्किंग में अंदर लगा दी स्टेशन के, तो ये दो बार गाड़ी के आले दुआले घूम के गए। तो हमने क्या किया, हम तीनों गाड़ी से, तीन लड़कियां थी, हम तीनों गाड़ी से निकली, तो हम अंदर स्टेशन के गई। तो जहाँ पे हमने एंटर किया तो वहाँ पे एक पुलिस कांस्टेबल थे जो मेरे नॉन में थे, तो उन्होंने मेरे से पूछा कि आप यहाँ पे क्या कर रहे हो इस टाइम। तो मैंने बोला कि भैया कुछ भी नहीं, हम जस्ट खाना खाने के लिए आए हैं, तो बाहर बंदों ने, दो लड़कों ने ये बदतमीजी की है, तो आप हमें 10 मिनट्स के लिए प्रायोरिटी दे सकते हो ताकि हम सेफली खाना खा सकते हैं और अपने घर जा सकें। तो उन्होंने अपने सीनियर से पूछा, तो सीनियर ने बोला कोई बात नहीं, आप जाओ, बच्चे हैं, तीनों लड़कियां हैं, सेफली इनको खाना खिला के घर पे भेज दो और आप अंदर आ जाओ। तो सो हम गाड़ी में आ गए, तो भैया भी आके गाड़ी के बाहर खड़े हो गए, वो पुलिस कांस्टेबल थे जो।
वो खड़े हो गए। तो then हम खाना खा रहे थे तो ये लड़के विदाउट मास्क आए, तो इन्होंने पूछा कि कोई इशू है, कोई बात हुई है? तो जो पुलिस कांस्टेबल थे ब्रदर मेरे, उन्होंने बोला कि नहीं, ऐसी कोई बात नहीं है, मेरे नॉन में है, मैं इनको जानता हूँ। तो मुझे पूछा गया तो मैंने भी यही बोला कि नहीं, मेरे ब्रदर है, हमारे नॉन में है। तो जब हमें श्योरिटी होगी कि यही वाले लड़के थे जिन्होंने हमें बदतमीजी की है, तो हम उन्हें बताने लगे। इतनी देर में ये दो कांस्टेबल, पुलिस कांस्टेबल पीसीआर वालों को लेके और कैमरा ऑन करके ये हमारे पास आके बोलने लगा, गाड़ी चेक करो, ये करो, वो करो। तो मैंने इनको बोला कि तुम्हारे राइट्स नहीं है गाड़ी चेक करने के, तुम्हारी हिम्मत कैसे हुई मेरी गाड़ी चेक करने की? तो ये मुझे धमकी देने लगा, मैं रिपोर्टर हूँ, तू मुझे जानती नहीं है, मेरा काम है, ये है, वो है। तो मैंने कहा भाई, मेरी गाड़ी पार्किंग में है, पार्किंग में तेरा अधिकार नहीं बनता गाड़ी चेक करने का। तो इसने पुलिस को प्रेशराइज किया कि इसकी गाड़ी चेक होनी चाहिए, ये गाड़ी चेक करेगी करेगी। तो इसने हमें बहुत बदतमीजी से बोला।
जब गाड़ी चेक की गई तब महिला कांस्टेबल या मुलाजिम मौजूद थे वहाँ?
जी नहीं, मैं सर कोई महिला कांस्टेबल वहाँ पे मौजूद नहीं थी, सिर्फ दो जेंट्स थे और ये दो बंदे थे।
और आपके साथ कितनी महिलाएं?
हम तीन लड़कियां ही थी।
तो इस बाबत अब पुलिस में आपने कंप्लेंट की है?
जी सर, करती है मैंने।
तो क्या कह रहे पुलिस अधिकारी?
पुलिस अधिकारियों ने यही बोला कि जो इसके खिलाफ बनती कार्रवाई है वो की जाएगी, जो इसके खिलाफ कार्रवाई बनती जाएगी और आपका जो हक है, न्याय है, आपको दिया जाएगा।
पुलिस कमिश्नर से बात हुई है या किस अधिकारी से बात हुई?
पुलिस कमिश्नर से बात हुई है, संदीप सर से और एक मनप्रीत ढिल्लों सर थे वहाँ पे सीपी, उनसे बात हुई है।
तो क्या कुछ कहना चाहेंगे, जो सरकार कहती है महिलाओं को सुरक्षा देने के लिए या उनके जो समाज की तरफ से कहा जाता है कि महिलाओं को जो लग रहा है कि सुरक्षित हो पा रही है?
जी नहीं, बिल्कुल नहीं सर, महिलाएं बिल्कुल भी सुरक्षित नहीं है, ना बेटियां सुरक्षित है, ना महिलाएं सुरक्षित है। क्योंकि अभी देखो, हम सही थे, हम जस्ट खाना खाने के लिए गए थे तो इस लड़के ने बहुत ज़्यादा इशू बना के वीडियो वायरल कर दी है। जो 13 साल की बच्ची के साथ को इंसिडेंट अभी हुआ, उसके जो क्रिमिनल है उसको तो आज तक सज़ा नहीं मिल पाई, उसको इंसाफ भी दिलवाया जाए। हमारी तो यही रिक्वेस्ट है कि उसकी बच्ची मासूम थी 13 साल की, उसकी क्या गलती थी, क्या कसूर था, ये शो बताया जाए, उसको भी इंसाफ दिलाया जाए और हमारे साथ भी जो गलत किया गया हमें भी इंसाफ दिलाया जाए। क्योंकि मुझे अब इस लड़के पे बिल्कुल भी भरोसा नहीं है। मेरा काम ये है, डे नाइट का मेरा काम है, मुझे आना जाना पड़ता है, मेरी पर्सनल गाड़ी है, मेरे साथ स्टाफ होता है। मुझे अब इसके ऊपर मुझे इससे अब डर है कि कहीं ये कल को कुछ भी ना करे, अगर खुद ना आगे हो किसी लड़कों के साथ या किसी गुंडागर्दी के साथ हमारे साथ कुछ गलत ना कराया जाए। अगर हमारे साथ कोई इंसिडेंट होता है तो उसको जिम्मेवारी ये खुद होगी।
ਪੰਜਾਬ ਕੇਸਰੀ।
नहीं, मैम, क्या नाम है आपका?
ਹਰਮਿੰਦਰ ਕੌਰ।
हरमिंदर जी, जो इनके खुशी के साथ जो इंसिडेंट हुआ है, उस इंसिडेंट को लेकर क्या देखते हैं, कैसे देखते हैं और क्या लग रहा है महिलाओं की सुरक्षा को लेकर, क्या कहना है?
ਸਭ ਤੋਂ ਪਹਿਲੇ ਤਾਂ ਮੈਂ ਇਹੀ ਕਹਾਂਗੀ, ਮਹਿਲਾਵਾਂ ਸੁਰੱਖਿਅਤ ਨਹੀਂ ਹੈਗੀਆਂ।
ਜੋ ਜਿਸ ਤਰ੍ਹਾਂ ਅੱਜ ਕੱਲ੍ਹ ਮਾਹੌਲ ਚੱਲ ਰਿਹਾ ਕਿ ਰਾਤੀ ਇਹਨੇ ਮੈਨੂੰ ਦੱਸਿਆ ਆਪਣੇ ਬਾਰੇ ਕਿ ਇਹ ਕੁਛ ਹੋਇਆ। ਇਹ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਜਿਹੜੀ ਵੀ ਉਹਨੇ ਮੁੰਡੇ ਨੇ ਵੀਡੀਓ ਬਣਾਈ ਹੈ। ਉਹਦੇ ਕੋਈ ਰਾਈਟ ਨਹੀਂ ਸੀ ਹੈਗਾ ਵੀਡੀਓ ਬਣਾਉਣ ਦਾ। ਇਸ ਤਰ੍ਹਾਂ ਵੀਡੀਓ ਬਣਾ ਕੇ ਫਿਰ ਵਾਇਰਲ ਕੀਤੀ ਹੈ ਸੋਸ਼ਲ ਮੀਡੀਆ ਤੇ, ਉਹਨੇ ਹਰ ਜਗ੍ਹਾ ਤੇ ਵਾਇਰਲ ਕੀਤੀ ਹੈ, ਜੋ ਕਿ ਅੱਜ ਇੱਕ ਹਰ ਕੋਈ ਇਹਨੂੰ ਫੋਨ ਕਰ ਰਿਹਾ, ਹਰ ਕੋਈ ਕਹਿ ਰਿਹਾ ਕਿ ਇਹ ਮਤਲਬ ਕਿ ਇਹਨੂੰ ਬਹੁਤ ਜ਼ਿਆਦਾ ਇਹਦੇ ਰਿਲੇਟਿਵ ਵੀ ਬੋਲ ਰਹੇ, ਇਹਦੇ ਕੰਮ ਤੇ ਅਸਰ ਪੈ ਰਿਹਾ, ਜਿਹਦੇ ਨਾਲ ਇਹਨੂੰ ਤੁਹਾਨੂੰ ਪਤਾ ਹੀ ਹੈ ਕਿ ਸਾਰਾ ਇਹ ਹੋ ਰਹੀ ਹੈ।
जो मेरा करियर है सर, डाउन आ रहा है।
ਹਾਂਜੀ, ਕੈਰੀਅਰ ਇਹ ਸਾਰਾ ਡਾਊਨ ਹੋ ਰਿਹਾ।
तो पुलिस को इस बाबत शिकायत दर्ज करवाई गई है, क्या कहना है पुलिस अधिकारी?
ਰਾਤ ਸਾਡੀ ਸੀਪੀ ਮੈਡਮ ਨਾਲ ਵੀ ਗੱਲ ਹੋਈ ਸੀ ਤੇ ਉਹਨਾਂ ਨੇ ਆਪਣੇ ਏਡੀਸੀਪੀ ਮੈਡਮ ਕ੍ਰਿਸ਼ੀ ਜੈਨ ਦੀ ਵੀ ਡਿਊਟੀ ਲਾਈ ਸੀ। ਇਹਨਾਂ ਨੂੰ ਕ੍ਰਿਸ਼ੀ ਜੈਨ ਮੈਡਮ ਦੀ ਕਾਲ ਆ ਗਈ ਸੀ। ਉਹਨਾਂ ਨੇ ਬੜੇ ਵਧੀਆ ਢੰਗ ਨਾਲ ਰਾਤ ਨੂੰ ਵੀ ਗੱਲ ਸੁਣੀ ਏ। ਸਵੇਰੇ ਅਸੀਂ ਕੰਪਲੇਂਟ ਲੈ ਕੇ ਆਏ ਹਾਂ, ਮੈਡਮ ਚਲੇ ਗਏ ਸੀ। ਸੰਦੀਪ ਸ਼ਰਮਾ ਸਰ ਜੁਆਇੰਟ ਸੀਪੀ ਨੇ, ਉਹਨਾਂ ਨੇ ਸਾਡੀ ਸਾਰੀ ਗੱਲ ਸੁਣੀ ਏ। ਮਨਪ੍ਰੀਤ ਢਿੱਲੋਂ ਜੀ ਨੇ ਵੀ ਸੁਣੀ ਏ। ਏਡੀਸੀਪੀ ਕ੍ਰਿਸ਼ੀ ਜੈਨ ਨੂੰ ਮਾਰਕ ਕਰਤੀ ਏ। ਉਹਨਾਂ ਨੇ ਕਿਹਾ ਕਿ ਸਾਰੇ ਵੈਰੀਫਾਈ ਕਰਕੇ ਜਿੱਦਾਂ ਵੀ ਇਫੈਕਟ ਪਾਏ ਜਾਣਗੇ, ਉਹਨਾਂ ਤੇ ਕਾਰਵਾਈ ਕੀਤੀ ਜਾਏਗੀ।
ਖੈਰ ਦੱਸ ਦਈਏ ਕਿ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਲਗਾਤਾਰ ਮਾਮਲਾ ਗਰਮਾਇਆ, ਤਾਂ ਹੁਣ ਇਸ ਮਾਮਲੇ ਦੇ ਵਿੱਚ ਮਹਿਲਾਵਾਂ ਨੇ ਇਲਜ਼ਾਮ ਲਗਾਇਆ ਕਿ ਉਹਨਾਂ ਦੇ ਨਾਲ ਮੁੰਡਿਆਂ ਦੇ ਵੱਲੋਂ ਬਦਤਮੀਜ਼ੀ ਕੀਤੀ ਗਈ ਸੀ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।